ਹੋ ਕੋਈ ਤਾਂ ਕਿਸੇ ਦੇ ਨਾਂ ਦੀ ਮੁੰਦਰੀ ਬਣਾਈ ਫਿਰੇ, ਕੋਈ ਤਾਂ ਕਿਸੇ ਦਾ ਨਾਂ ਵੀਣੀ ਤੇ ਲਿਖਾਈ ਫਿਰੇ। ਕੋਈ ਤਾਂ ਕਿਸੇ ਦੇ ਨਾਂ ਦੀ ਮੁੰਦਰੀ ਬਣਾਈ ਫਿਰੇ, ਕੋਈ ਤਾਂ ਕਿਸੇ ਦਾ ਨਾਂ ਵੀਣੀ ਤੇ ਲਿਖਾਈ ਫਿਰੇ। ਅਸੀਂ ਲੋਕਾਂ ਨਾਲੋਂ, ਅਸੀਂ ਲੋਕਾਂ ਨਾਲੋਂ ਵੱਖਰਾ ਸੁਭਾਅ ਰੱਖਿਆ, ਲੋਕਾਂ ਨਾਲੋਂ ਵੱਖਰਾ ਸੁਭਾਅ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਤੇਰਾ ਦਿਲ ਤੇ ਲਿਖਾ ਕੇ ਅਸੀਂ ਨਾਂ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਤੇਰਾ ਦਿਲ ਤੇ ਲਿਖਾ ਕੇ ਅਸੀਂ ਨਾਂ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਉਂਜ ਤਾਂ ਤੂੰ ਜੱਗ ਤੋਂ ਛੁਪਾਉਣ ਵਾਲੀ ਚੀਜ਼ ਨੀ, ਸਿਖਰ ਦੁਪਹਿਰੇ 'ਚ ਲੁਕਾਉਣ ਵਾਲੀ ਚੀਜ਼ ਨੀ। ਉਂਜ ਤਾਂ ਤੂੰ ਜੱਗ ਤੋਂ ਛੁਪਾਉਣ ਵਾਲੀ ਚੀਜ਼ ਨੀ, ਸਿਖਰ ਦੁਪਹਿਰੇ 'ਚ ਲੁਕਾਉਣ ਵਾਲੀ ਚੀਜ਼ ਨੀ। ਅਸੀਂ ਫੇਰ ਵੀ ਏ, ਅਸੀਂ ਫੇਰ ਵੀ ਏ ਲੋਕਾਂ ਤੋਂ ਛੁਪਾ ਰੱਖਿਆ, ਫੇਰ ਵੀ ਏ ਲੋਕਾਂ ਤੋਂ ਛੁਪਾ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਤੇਰਾ ਦਿਲ ਤੇ ਲਿਖਾ ਕੇ ਅਸੀਂ ਨਾਂ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਹੋ ਰੱਖਣੇ ਵੀ ਪੈਂਦੇ ਨੇ ਪਿਆਰ ਵਿੱਚ ਪਰਦੇ, ਭੈੜਾ ਏ ਜ਼ਮਾਨਾ, ਰਹਿੰਦੇ ਲੋਕ ਗੱਲਾਂ ਕਰਦੇ। ਰੱਖਣੇ ਵੀ ਪੈਂਦੇ ਨੇ ਪਿਆਰ ਵਿੱਚ ਪਰਦੇ, ਬੁਰਾ ਏ ਜ਼ਮਾਨਾ, ਰਹਿੰਦੇ ਲੋਕ ਗੱਲਾਂ ਕਰਦੇ। ਅਸੀਂ ਪਰਦਾ, ਅਸੀਂ ਪਰਦਾ ਪਿਆਰ ਉੱਤੇ ਤਾਂ ਰੱਖਿਆ, ਪਰਦਾ ਪਿਆਰ ਉੱਤੇ ਤਾਂ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਤੇਰਾ ਦਿਲ ਤੇ ਲਿਖਾ ਕੇ ਅਸੀਂ ਨਾਂ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਹੋ ਗਲੀ ਗਲੀ ਚਰਚਾ ਕਰਾਉਣ ਨਹੀਂ ਓ ਜਾਣਦੇ, ਲੋਕਾਂ ਵਾਂਗੂ ਐਵੇਂ ਡੰਡ ਪਾਉਣ ਨਹੀਂ ਓ ਜਾਣਦੇ। ਗਲੀ ਗਲੀ ਚਰਚਾ ਕਰਾਉਣ ਨਹੀਂ ਓ ਜਾਣਦੇ, ਲੋਕਾਂ ਵਾਂਗੂ ਐਵੇਂ ਡੰਡ ਪਾਉਣ ਨਹੀਂ ਓ ਜਾਣਦੇ। ਤੈਨੂੰ ਪ੍ਰਗਟ, ਤੈਨੂੰ ਪ੍ਰਗਟ ਸਾਹਾਂ 'ਚ ਵਸਾ ਰੱਖਿਆ, ਪ੍ਰਗਟ ਸਾਹਾਂ 'ਚ ਵਸਾ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਤੇਰਾ ਦਿਲ ਤੇ ਲਿਖਾ ਕੇ ਅਸੀਂ ਨਾਂ ਰੱਖਿਆ ਨੀ, ਪਰ ਦੱਸਿਆ ਕਦੇ ਨੀ। ਹੋ ਤੇਰਾ ਦਿਲ ਤੇ ਲਿਖਾ ਕੇ ਅਸੀਂ ਨਾਂ ਰੱਖਿਆ ਨੀ, ਪਰ ਦੱਸਿਆ ਕਦੇ ਨੀ।